ਫਸਟ ਕੁਐਸਚਨ ਹੈ, ਧਾਰਮਿਕ ਕਾਰਜਾਂ ਲਈ ਧਾਰਮਿਕ ਇਕੱਠਾ ਕਰਨ ਲਈ ਮਸੰਦ ਪ੍ਰਥਾ ਕਿਸ ਨੇ ਚਲਾਈ? ਤਾਂ ਗੁਰੂ ਰਾਮਦਾਸ ਜੀ ਨੇ ਮਸੰਦ ਪ੍ਰਥਾ ਚਲਾਈ। ਨੈਕਸਟ ਹੈ, ਆਨੰਦ ਕਾਰਜ ਦੀ ਪ੍ਰਥਾ ਵਿੱਚ ਲਾਵਾਂ ਦੀ ਰਚਨਾ ਕਿਸ ਨੇ ਕੀਤੀ? ਰਾਈਟ ਆਨਸਰ ਹੈ ਇਹਦਾ ਗੁਰੂ ਰਾਮਦਾਸ ਜੀ ਨੇ। ਨੈਕਸਟ ਹੈ, ਕਿਸ ਸ਼ਹਿਰ ਨੂੰ ਗੁਰੂ ਕਾ ਚੱਕ ਕਿਹਾ ਜਾਂਦਾ ਹੈ? ਤਾਂ ਰਾਈਟ ਆਨਸਰ ਹੈ ਇਹਦਾ ਅੰਮ੍ਰਿਤਸਰ। ਨੈਕਸਟ ਹੈ, ਗੁਰੂ ਰਾਮਦਾਸ ਜੀ ਦੀ ਪਤਨੀ ਨੂੰ ਕਿਹੜੇ ਬਾਦਸ਼ਾਹ ਨੇ ਜ਼ਮੀਨ ਦਿੱਤੀ? ਤਾਂ ਰਾਈਟ ਆਨਸਰ ਹੈ ਇਹਦਾ ਬਾਦਸ਼ਾਹ ਅਕਬਰ। ਨੈਕਸਟ ਹੈ, ਗੁਰੂ ਕਾ ਮਹਿਲ ਕੀ ਸਥਾਪਨਾ ਕਿਸ ਗੁਰੂ ਨੇ ਕੀਤੀ? ਤਾਂ ਰਾਈਟ ਆਨਸਰ ਹੈ ਇਹਦਾ ਗੁਰੂ ਰਾਮਦਾਸ ਜੀ। ਨੈਕਸਟ ਹੈ, ਅੰਮ੍ਰਿਤਸਰ ਸ਼ਹਿਰ ਦੀ ਨੀਂਹ ਕਿਸ ਨੇ ਰੱਖੀ? ਰਾਈਟ ਆਨਸਰ ਹੈ ਇਹਦਾ ਗੁਰੂ ਰਾਮਦਾਸ ਜੀ ਨੇ। ਨੈਕਸਟ ਹੈ, ਮੁਗਲ ਬਾਦਸ਼ਾਹ ਜੋ ਗੁਰੂ ਰਾਮਦਾਸ ਜੀ ਦੇ ਸਮਕਾਲੀ ਸੀ, ਕੌਣ ਸਨ? ਤਾਂ ਰਾਈਟ ਆਨਸਰ ਹੈ ਇਹਦਾ ਅਕਬਰ। ਨੈਕਸਟ ਹੈ, ਲਾਵਾਂ, ਘੋੜੀਆਂ, ਮਸੰਦ ਪ੍ਰਥਾ ਇਹ ਸਭ ਕਿਸ ਦੀ ਦੇਣ ਹੈ? ਤਾਂ ਰਾਈਟ ਆਨਸਰ ਹੈ ਗੁਰੂ ਰਾਮਦਾਸ ਜੀ ਦੀ। ਨੈਕਸਟ ਹੈ, ਗੁਰੂ ਅਰਜਨ ਦੇਵ ਜੀ ਦਾ ਜਨਮ ਕਿਸ ਸ਼ਹਿਰ ਵਿੱਚ ਹੋਇਆ? ਰਾਈਟ ਆਨਸਰ ਹੈ ਗੋਇੰਦਵਾਲ ਸਾਹਿਬ। ਨੈਕਸਟ ਹੈ, ਅੰਮ੍ਰਿਤਸਰ ਸਰੋਵਰ ਦੇ ਪੂਰਾ ਕਰਨ ਦਾ ਸਿਹਰਾ ਕਿਹੜੇ ਗੁਰੂ ਨੂੰ ਜਾਂਦਾ ਹੈ? ਰਾਈਟ ਆਨਸਰ ਹੈ ਇਹਦਾ ਗੁਰੂ ਅਰਜਨ ਦੇਵ ਜੀ। ਨੈਕਸਟ ਹੈ, ਸ਼੍ਰੀ ਹਰਿਮੰਦਰ ਸਾਹਿਬ ਦੀ ਨੀਂਹ ਕਿਸ ਨੇ ਰੱਖੀ? ਰਾਈਟ ਆਨਸਰ ਹੈ ਇਹਦਾ ਸੂਫੀ ਮੀਆਂ ਮੀਰ ਨੇ। ਨੈਕਸਟ ਹੈ, ਕਿਸ ਗੁਰੂ ਸਾਹਿਬਾਨ ਨੇ ਆਦਿ ਗ੍ਰੰਥ ਦੀ ਸਥਾਪਨਾ ਕੀਤੀ? ਰਾਈਟ ਆਨਸਰ ਹੈ ਗੁਰੂ ਅਰਜਨ ਦੇਵ ਜੀ।
ਹਰਿਮੰਦਰ ਸਾਹਿਬ ਵਿੱਚ ਆਦਿ ਗ੍ਰੰਥ ਦੀ ਸਥਾਪਨਾ ਕਦੋਂ ਕੀਤੀ ਗਈ? ਰਾਈਟ ਆਨਸਰ ਹੈ ਦਾ ਸੋਲਾਂ ਸੌ ਚਾਰ ਈਸਵੀ। ਸੋਲਾਂ ਸੌ ਚਾਰ ਵਿੱਚ ਆਦਿ ਗ੍ਰੰਥ ਕਿਸ ਨੇ ਲਿਖਿਆ? ਤਾਂ ਰਾਈਟ ਆਨਸਰ ਹੈ ਦਾ ਭਾਈ ਗੁਰਦਾਸ ਜੀ ਨੇ। ਨੈਕਸਟ ਹੈ, ਕਿਸ ਗੁਰੂ ਸਾਹਿਬ ਨੇ ਸਿੱਖ ਧਰਮ ਨੂੰ ਪੋਥੀ ਸਾਹਿਬ ਬਖਸ਼ਿਆ? ਰਾਈਟ ਆਨਸਰ ਹੈ ਗੁਰੂ ਅਰਜਨ ਦੇਵ ਜੀ। ਨੈਕਸਟ ਹੈ, ਦਸਵੰਧ ਪ੍ਰਥਾ ਕਿਹਨਾਂ ਦੁਆਰਾ ਸ਼ੁਰੂ ਕੀਤੀ ਗਈ? ਰਾਈਟ ਆਨਸਰ ਹੈ ਦਾ ਗੁਰੂ ਅਰਜਨ ਦੇਵ ਜੀ। ਨੈਕਸਟ ਹੈ, ਹਰਿਮੰਦਰ ਸਾਹਿਬ ਦੇ ਪਹਿਲੇ ਗ੍ਰੰਥੀ ਕੌਣ ਸਨ? ਰਾਈਟ ਆਨਸਰ ਹੈ ਦਾ ਬਾਬਾ ਬੁੱਢਾ ਜੀ। ਨੈਕਸਟ ਹੈ, ਆਦਿ ਗ੍ਰੰਥ ਵਿੱਚ ਸੁਖਮਨੀ ਸਾਹਿਬ ਦੀ ਰਚਨਾ ਕਿਸ ਨੇ ਕੀਤੀ? ਰਾਈਟ ਆਨਸਰ ਹੈ ਦਾ ਗੁਰੂ ਅਰਜਨ ਦੇਵ ਜੀ। ਨੈਕਸਟ ਹੈ, ਸ਼ਬਦ ਦਾ ਸ਼ਬਦ ਕੀਰਤਨ ਵਿੱਚ ਰਾਗੀ ਪ੍ਰਥਾ ਕਿਸ ਗੁਰੂ ਸਾਹਿਬਾਨ ਨੇ ਸ਼ੁਰੂ ਕੀਤੀ? ਗੁਰੂ ਅਰਜਨ ਦੇਵ ਜੀ ਨੇ। ਗੁਰੂ ਅਰਜਨ ਦੇਵ ਜੀ ਵੱਲੋਂ ਵਸਾਇਆ ਪਿੰਡ ਰੋਹਿਲਾ ਦਾ ਨਵਾਂ ਨਾਂ ਕੀ ਹੈ? ਆਨਸਰ ਹੈ ਸ਼੍ਰੀ ਹਰਗੋਬਿੰਦਪੁਰਾ। ਨੈਕਸਟ ਹੈ, ਕਿਸ ਗੁਰੂ ਸਾਹਿਬ ਨੇ ਸਾਹਿਬਜ਼ਾਦੇ ਖੁਸਰੋ ਨੂੰ ਆਸ਼ੀਰਵਾਦ ਦਿੱਤਾ? ਰਾਈਟ ਆਨਸਰ ਹੈ ਦਾ ਗੁਰੂ ਅਰਜਨ ਦੇਵ ਜੀ। ਨੈਕਸਟ ਹੈ, ਰਾਮਸਰ ਅਤੇ ਸੰਤੋਖਸਰ ਸਰੋਵਰ ਦਾ ਨਿਰਮਾਣ ਕਿਸ ਨੇ ਕਰਵਾਇਆ? ਰਾਈਟ ਆਨਸਰ ਹੈ ਗੁਰੂ ਅਰਜਨ ਦੇਵ ਜੀ ਨੇ। ਹਰਿਮੰਦਰ ਸਾਹਿਬ ਦੀਆਂ ਦੀਵਾਰਾਂ ਨੂੰ ਢੱਕਣ ਲਈ ਸੋਨੇ ਦੇ ਪਲੇਟਾਂ ਕਿਸ ਨੇ ਦਾਨ ਕੀਤੀਆਂ? ਤਾਂ ਰਾਈਟ ਆਨਸਰ ਹੈ ਮਹਾਰਾਜਾ ਰਣਜੀਤ ਸਿੰਘ। ਕਿਸ ਸ਼ਹਿਰ ਵਿੱਚ ਗੁਰੂ ਅਰਜਨ ਦੇਵ ਜੀ ਨੇ ਬਾਉਲੀ ਦਾ ਨਿਰਮਾਣ ਕਰਵਾਇਆ? ਤਾਂ ਰਾਈਟ ਆਨਸਰ ਹੈ ਲਾਹੌਰ।
ਨੈਕਸਟ ਹੈ, ਕਿਸ ਮੁਗਲ ਸ਼ਾਸਕ ਦੇ ਹੁਕਮਾਂ ਨਾਲ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕੀਤਾ ਗਿਆ? ਰਾਈਟ ਆਨਸਰ ਹੈ ਜਹਾਂਗੀਰ। ਨੈਕਸਟ ਹੈ, ਪਹਿਲੇ ਸਿੱਖ ਗੁਰੂ ਸਾਹਿਬ ਸਨ ਜਿਨ੍ਹਾਂ ਨੂੰ ਸ਼ਹੀਦ ਕੀਤਾ ਗਿਆ? ਤਾਂ ਰਾਈਟ ਆਨਸਰ ਹੈ ਗੁਰੂ ਅਰਜਨ ਦੇਵ ਜੀ। ਨੈਕਸਟ ਹੈ, ਗੁਰੂ ਅਰਜਨ ਦੇਵ ਜੀ ਦੇ ਸਮੇਂ ਕਿਹੜੇ ਮੁਗਲ ਸ਼ਾਸਕ ਦਾ ਰਾਜ ਸੀ? ਰਾਈਟ ਆਨਸਰ ਹੈ ਇਹਦਾ ਅਕਬਰ ਅਤੇ ਜਹਾਂਗੀਰ। ਨੈਕਸਟ ਹੈ, ਕਿਸ ਗੁਰੂ ਸਾਹਿਬ ਦਾ ਸੰਬੰਧ ਮੀਰੀ ਅਤੇ ਪੀਰੀ ਨਾਲ ਹੈ? ਰਾਈਟ ਆਨਸਰ ਹੈ ਇਹਦਾ ਗੁਰੂ ਹਰਗੋਬਿੰਦ ਜੀ। ਨੈਕਸਟ ਹੈ, ਅਕਾਲ ਤਖਤ ਦਾ ਨਿਰਮਾਣ ਕਿਸ ਨੇ ਕਰਵਾਇਆ? ਰਾਈਟ ਆਨਸਰ ਹੈ ਗੁਰੂ ਹਰਗੋਬਿੰਦ ਜੀ ਨੇ। ਨੈਕਸਟ ਹੈ, ਗੁਰੂ ਹਰਗੋਬਿੰਦ ਜੀ ਨੇ ਕਿਹੜਾ ਸ਼ਹਿਰ ਵਸਾਇਆ? ਰਾਈਟ ਆਨਸਰ ਹੈ ਕੀਰਤਪੁਰ। ਨੈਕਸਟ ਹੈ, ਲੋਹਗੜ੍ਹ ਦਾ ਕਿਲ੍ਹਾ ਕਿਸ ਗੁਰੂ ਸਾਹਿਬਾਨ ਨੇ ਬਣਵਾਇਆ? ਰਾਈਟ ਆਨਸਰ ਹੈ ਗੁਰੂ ਹਰਗੋਬਿੰਦ ਸਿੰਘ ਜੀ। ਨੈਕਸਟ ਹੈ, ਕਿਸ ਗੁਰੂ ਨੂੰ ਬੰਦੀ ਛੋੜ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ? ਰਾਈਟ ਆਨਸਰ ਹੈ ਗੁਰੂ ਹਰਗੋਬਿੰਦ ਸਿੰਘ ਜੀ। ਨੈਕਸਟ ਹੈ, ਕਿਸ ਗੁਰੂ ਸਾਹਿਬ ਦੇ ਸਮੇਂ ਦੌਰਾਨ ਸਿੱਖ ਇੱਕ ਰਾਜਨੀਤੀ ਅਤੇ ਸੈਨਿਕ ਤਾਕਤ ਵਜੋਂ ਉੱਭਰੇ? ਤਾਂ ਰਾਈਟ ਆਨਸਰ ਹੈ ਗੁਰੂ ਹਰਗੋਬਿੰਦ ਸਿੰਘ ਜੀ। ਨੈਕਸਟ ਹੈ, ਕਿਸ ਸ਼ਾਸਕ ਨੇ ਗੁਰੂ ਹਰਗੋਬਿੰਦ ਸਿੰਘ ਜੀ ਨੂੰ ਗਵਾਲੀਅਰ ਦੇ ਕਿਲ੍ਹੇ ਵਿੱਚ ਕੈਦ ਕੀਤਾ? ਰਾਈਟ ਆਨਸਰ ਹੈ ਜਹਾਂਗੀਰ। ਨੈਕਸਟ ਹੈ, ਕਿਹੜਾ ਮੁਗਲ ਸ਼ਾਸਕ ਗੁਰੂ ਹਰਗੋਬਿੰਦ ਸਿੰਘ ਜੀ ਦਾ ਸਮਕਾਲੀ ਸੀ? ਰਾਈਟ ਆਨਸਰ ਹੈ ਸ਼ਾਹਜਹਾਂ। ਨੈਕਸਟ ਹੈ, ਕਿਹੜੇ ਗੁਰੂ ਦਾ ਜਨਮ ਅਤੇ ਮੁਕਤੀ ਸਥਾਨ ਇੱਕੋ ਹੀ ਹੈ? ਰਾਈਟ ਆਨਸਰ ਹੈ ਗੁਰੂ ਹਰਰਾਏ ਜੀ।
ਨੈਕਸਟ ਹੈ, ਕਿਹੜੇ ਗੁਰੂ ਨੇ ਬਖਸ਼ਿਸ਼ ਨਾਮ ਦੇ ਮਿਸ਼ਨ ਚਲਾਏ ਸਨ? ਰਾਈਟ ਆਨਸਰ ਹੈ ਗੁਰੂ ਹਰਿ ਰਾਏ ਜੀ। ਨੈਕਸਟ ਹੈ, ਪਟਿਆਲਾ, ਨਾਭਾ ਅਤੇ ਜੀਂਦ ਦੇ ਮੋਢੀ ਨੂੰ ਕਿਹੜੇ ਗੁਰੂ ਨੇ ਆਸ਼ੀਰਵਾਦ ਦਿੱਤਾ? ਤਾਂ ਰਾਈਟ ਆਨਸਰ ਹੈ ਇਹਦਾ ਗੁਰੂ ਹਰਿ ਰਾਏ ਜੀ ਨੇ। ਨੈਕਸਟ ਹੈ, ਸ਼ਾਹਜਹਾਂ ਦੇ ਸਭ ਤੋਂ ਵੱਡੇ ਪੁੱਤਰ ਦਾਰਾ ਸ਼ਿਕੋਹ ਨੇ ਕਿਸ ਗੁਰੂ ਸਾਹਿਬਾਨ ਤੋਂ ਆਸ਼ੀਰਵਾਦ ਪ੍ਰਾਪਤ ਕੀਤਾ? ਤਾਂ ਰਾਈਟ ਆਨਸਰ ਹੈ ਇਹਦਾ ਗੁਰੂ ਹਰਿ ਰਾਏ ਜੀ। ਨੈਕਸਟ ਹੈ, ਗੁਰੂ ਹਰਿ ਰਾਏ ਜੀ ਦੇ ਸਮਕਾਲੀ ਰਾਜਾ, ਯਾਨੀ ਕਿ ਸਮਕਾਲੀ ਮੁਗਲ ਰਾਜਾ ਕੌਣ ਸਨ? ਤਾਂ ਰਾਈਟ ਆਨਸਰ ਹੈ ਇਹਦਾ ਸ਼ਾਹਜਹਾਂ।